ਗੁੱਡ ਮਾਰਨਿੰਗ ਦੋਸਤੋ, ਨਵੇਂ ਦਿਨ ਦੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ welcome ਹੈ। ਤੇ ਅੱਜ ਤਰੀਕ ਹੈਗੀ ਹੈ ਜੀ ਸੱਤ ਅਪ੍ਰੈਲ ਸਾਲ ਦੋ ਹਜ਼ਾਰ ਚੌਵੀ, ਦਿਨ ਐਤਵਾਰ ਦਾ ਹੈ ਤੇ ਸਵੇਰੇ ਅੱਠ ਵਜੇ ਦਾ ਟਾਈਮ ਹੋ ਗਿਆ। ਹੁਣ ਆਪਾਂ ਆਪਣੇ ਘਰੇ ਖੜੇ ਹਾਂ ਤੇ ਅੱਜ ਆਪਾਂ ਨੇ ਜਾਣਾ ਜੀ ਘੁਮੱਕੜ ਮਿਲਣੀ। ਇਹ ਹੁਸ਼ਿਆਰਪੁਰ 'ਚ ਹੋ ਰਹੀ ਹੈ ਜੀ, ਹੁਸ਼ਿਆਰਪੁਰ ਦੇ ਨੇੜੇ Kukanet ਦੇ ਜੰਗਲ ਹੈ, ਉੱਥੇ ਪੰਜਵੀਂ ਘੁਮੱਕੜ ਮਿਲਣੀ ਲਈ ਜਾਣਾ ਆਪਾਂ ਨੇ। ਤੇ ਜੇ ਤੁਸੀਂ ਅੱਜ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਹੁਣ ਆਪਾਂ ਚੱਲਦੇ ਹਾਂ ਜੀਰਕਪੁਰ। ਜੀਰਕਪੁਰ ਆਪਣੇ ਨਾਲ ਇੱਕ ਦੋ ਸਾਥੀ ਹੋਰ ਹੈ, ਉਹਨਾਂ ਨਾਲ ਜਾਣਾ ਆਪਾਂ ਨੇ ਹੁਸ਼ਿਆਰਪੁਰ ਵੱਲ। ਲੋ ਜੀ, ਹੁਣ ਆਪਾਂ ਨੇ ਪੈਕਿੰਗ ਕਰ ਲਈ ਹੈ, ਸਮਾਨ ਸਾਰਾ ਰੈਡੀ ਹੈ। ਬੈਗ 'ਚ ਆਪਾਂ ਨੇ ਜ਼ਰੂਰੀ ਜ਼ਰੂਰੀ ਸਮਾਨ ਪਾ ਲਿਆ। ਜੀਰਕਪੁਰ ਤੱਕ ਆਪਾਂ ਨੇ ਐਕਟੀਵਾ ਤੇ ਜਾਣਾ ਜੀ ਤੇ ਉਸ ਤੋਂ ਬਾਅਦ ਅੱਗੇ ਆਪਣਾ ਇੱਕ ਸਾਥੀ ਹੈ, ਉਹਦੇ ਨਾਲ ਬਾਏ ਕਾਰ ਆਪਾਂ ਨੇ ਹੁਸ਼ਿਆਰਪੁਰ ਤੱਕ ਜਾਣਾ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ ਤਲਵਿੰਦਰ ਬਾਈ ਜੀ ਮਿਲੇ ਆ ਜੀ ਜੀਰਕਪੁਰ, ਆਪਾਂ ਇਕੱਠੇ ਹੋਏ ਆ। ਬਾਈ ਦੀ ਗੱਡੀ ਹੈ ਫੋਰਚੂਨਰ, ਬਾਈ ਨਾਲ ਜਾਣਾ ਹੈ ਆਪਾਂ ਨੇ। ਤੇ ਬਾਈ ਜੀ ਨੌ ਵਜੇ ਦਾ ਟਾਈਮ ਹੋ ਗਿਆ ਸਵੇਰ ਦਾ, ਜੀਰਕਪੁਰ ਅਸੀਂ ਆ ਗਏ ਸੀਗੇ ਤੇ ਬਾਈ ਤਲਵਿੰਦਰ ਬਾਈ ਨਾਲ ਅਸੀਂ ਜੀਰਕਪੁਰ ਤੋਂ ਜਾ ਰਹੇ ਹਾਂ ਤੇ ਇੱਕ ਜਾਂ ਦੋ ਜਣੇ ਅਸੀਂ ਰਸਤੇ 'ਚ ਹੋਰ ਵੀ ਪਿਕ ਕਰਨਾ ਹੈ। ਤੇ ਨਿਊ ਚੰਡੀਗੜ੍ਹ ਸਾਈਡ ਆਪਾਂ ਪੌਣੇ ਦਸ ਵਜੇ ਤੱਕ ਲਗਭਗ ਪਹੁੰਚ ਜਾਣਾ ਤੇ ਉਸ ਤੋਂ ਬਾਅਦ ਸਿੱਧਾ ਪਿਕ ਕਰਕੇ ਫਿਰ ਆਪਾਂ ਅੱਗੇ ਹੁਸ਼ਿਆਰਪੁਰ ਸਾਈਡ ਨਿਕਲ ਜਾਣਾ ਹੈ।
ਦਸ ਤੋਂ ਤਿੰਨ ਇੱਕ ਵਜੇ ਪਹੁੰਚ ਜਾਵਾਂਗੇ।
ਤੇ ਹੁਣ ਆਪਾਂ ਬਾਈ ਜੀ ਰਸਤੇ 'ਚ ਜਾ ਰਹੇ ਹਾਂ, ਦਸ ਵੱਜ ਕੇ ਦਸ ਕੁ ਮਿੰਟ ਹੋ ਗਏ ਤੇ ਕੁਰਾਲੀ ਆਉਣ ਵਾਲੇ ਅਸੀਂ। ਤੇ ਚੰਡੀਗੜ੍ਹ ਤੋਂ ਜਾਂ ਸਾਡੀ ਲੋਕੇਸ਼ਨ ਤੋਂ ਇੱਕ ਸੌ ਚਾਲੀ ਕਿਲੋਮੀਟਰ ਲਗਭਗ ਹੁਸ਼ਿਆਰਪੁਰ ਹੈਗਾ ਹੈ, ਤਿੰਨ ਕੁ ਘੰਟੇ ਦਾ ਟਾਈਮ ਲੱਗ ਸਕਦਾ ਹੈ। ਤੇ ਹੁਸ਼ਿਆਰਪੁਰ ਤੋਂ ਜਿਹੜਾ ਆਪਾਂ ਅੱਗੇ ਜਾਣਾ Kukanet ਦੇ ਜੰਗਲ ਹੈ, ਉਹ ਚਾਲੀ ਜਾਂ ਪੰਤਾਲੀ ਕਿਲੋਮੀਟਰ ਉਸ ਤੋਂ ਅੱਗੇ ਹੈ, ਇੱਕ ਘੰਟੇ ਦਾ ਲਗਭਗ ਸਮਾਂ ਉੱਥੇ ਲੱਗ ਸਕਦਾ ਹੈ। ਤੇ ਨਿਊ ਚੰਡੀਗੜ੍ਹ ਤੋਂ ਅਸੀਂ ਹਰਮਨ ਨੇ ਜਾਣਾ ਸੀਗਾ ਨਾਲ, ਹਰਮਨ ਨੂੰ ਪਿਕ ਕਰਿਆ ਹੈ ਤੇ ਇਹ ਨਿਊ ਚੰਡੀਗੜ੍ਹ ਤੋਂ ਸਾਡੇ ਨਾਲ ਬੈਠੇ ਹੈ। ਹਰਮਨ ਇਹਨਾਂ ਦਾ ਨਾਮ ਹੈ, ਫਰੀਦਕੋਟ ਤੋਂ ਹੈ ਤੇ ਚੰਡੀਗੜ੍ਹ ਇੱਥੇ ਰਹਿੰਦੇ, ਸਟੱਡੀ ਕਰਦੇ ਹੈ।
ਫਰੀਦਕੋਟ ਸਾਡਾ ਭਗਤਾ ਭਾਈ ਕੋਲੇ ਪਿੰਡ ਹੈ ਤੇ ਆਪਣਾ ਇੱਥੇ ਮੈਂ ਸਟੱਡੀ ਕਰਦੀ ਹਾਂ।
Long and female. ਬਾਅਦ ਚ ਲੱਗੇ ਹੋਏ ਸੀਗੇ।
ਇਹ ਲੋਕੇਸ਼ਨ ਕਿਹੜੀ ਹੈ ਬਾਈ ਜੀ ਅੱਗੇ ਆ?
ਰੋਪੜ ਸਤਲੁਜ ਹੈ ਤੁਹਾਡੇ।
ਰੋਪੜ ਸਤਲੁਜ।
ਹਾਂਜੀ।
ਲਓ ਜੀ, ਰਸਤੇ 'ਚ ਆਪਾਂ ਰੁਕੇ ਹਾਂ ਬੰਗਾ ਦੇ ਨੇੜੇ ਤੇੜੇ, ਇੱਥੇ ਬ੍ਰੇਕਫਾਸਟ ਲਈ ਰੁਕੇ ਹਾਂ। ਤੇ ਹੁਣ ਆਪਾਂ ਇੱਥੇ ਦੇਖਦੇ ਹਾਂ ਬ੍ਰੇਕਫਾਸਟ ਕੁਝ ਹਲਕਾ ਫੁਲਕਾ ਖਾਂਦੇ ਹਾਂ, ਕਿਉਂਕਿ ਹਰਮਨ ਤੇ ਬਾਈ ਜਿਹੜੇ ਨਾਲ ਆਪਣੇ ਆਏ ਉਹਨਾਂ ਨੇ ਬ੍ਰੇਕਫਾਸਟ ਨਹੀਂ ਕਰਿਆ। ਤੇ ਇੱਥੇ ਰੁਕੇ ਹਾਂ ਸਬਵੇ 'ਚ।
ਦੋਵੇਂ ਪਾਸੇ ਡਬਲ ਹੀ ਹੈ।
ਲਓ ਜੀ, ਸਬਵੇ 'ਚ ਆ ਗਏ ਆਪਾਂ। ਸਬਵੇ 'ਚ ਬਾਈ ਨੇ ਵੀ ਆਰਡਰ ਕਰਤੇ ਤੇ ਆਪਾਂ ਲਿਆ ਇੱਥੇ ਵੈਜ ਸੈਲਡ।
ਠੀਕ ਹੈ ਯਾਰ, ਇਹ ਅੱਠ ਮਹੀਨੇ ਦੀ ਹੈ।
ਹੂੰ ਕਿੰਨੇ ਮਹੀਨੇ ਦਾ ਜੀ ਇਹ? ਓਕੇ। ਤੇ ਬਾਈ ਜੀ ਇੱਕ ਚੀਜ਼ ਤੁਹਾਨੂੰ ਦੱਸਣੀ ਕਿ ਆਪਾਂ ਜਿਵੇਂ ਜਾ ਰਹੇ ਹਾਂ, ਬਾਈ ਨਾਲ ਇੱਕ ਮੈਂਬਰ ਸਾਡਾ ਹੋਰ ਜਾ ਰਿਹਾ, ਇਹ ਅੱਠ ਕੁ ਮਹੀਨੇ ਦਾ ਹੈ। ਜਰਮਨ ਜਰਮਨ ਸ਼ੈਫਰਡ ਹੈ ਜੀ, ਜਰਮਨ ਸ਼ੈਫਰਡ ਹੈ।
ਜਰਮਨ ਸ਼ੈਫ।
ਤੇ ਬਾਈ ਨੇ ਇਸ ਤਰੀਕੇ ਨਾਲ ਪੂਰਾ ਇਹਦਾ ਬਣਾਇਆ ਹੋਇਆ, ਪਿੱਛੇ ਪੂਰੀ ਡਿੱਗੀ 'ਚ ਇਹਦਾ ਹੀ ਮਤਲਬ ਸੀਟ ਰੱਖੀ ਹੋਈ ਬਣਾਉਣ ਵਾਸਤੇ। ਬਾਕੀ ਹੁਣ ਆਪਾਂ ਚੱਲਦੇ ਅੱਗੇ, ਬ੍ਰੇਕਫਾਸਟ ਵਗੈਰਾ ਇੱਥੇ ਕਰਿਆ ਹੈ, ਅੱਧਾ ਪੌਣਾ ਘੰਟਾ ਰੈਸਟ ਵੀ ਹੋ ਗਈ ਹੈ ਇੱਥੇ। ਖਾਣ ਪੀਣ ਨੂੰ ਸਬਵੇ, ਕੇ ਐਫ ਸੀ ਵਗੈਰਾ ਆਪਸ਼ਨ ਬਣੇ ਹੋਏ ਆ ਇੱਥੇ। ਪਾਰਕਿੰਗ ਦੇ ਛਾਂ 'ਚ ਬਾਈ ਨੇ ਗੱਡੀ ਲਾ ਦਿੱਤੀ ਸੀ ਤਾਂ ਕਰਕੇ ਕਿ ਪਿੱਛੇ ਡੋਗ ਹੋਣ ਕਰਕੇ। ਤੇ ਬਾਈ ਨੂੰ ਸ਼ੌਕੀਨ ਸ਼ੌਂਕ ਇਹਨਾਂ ਕੰਮਾਂ ਦਾ, ਤੇ ਅੱਠ ਜਾਂ ਦਸ ਸ਼ਾਇਦ ਬਾਈ ਨੇ ਸੇਮ ਇਸੇ ਨਸਲ ਦੇ ਡੋਗ ਘਰੇ ਰੱਖੇ ਹੋਏ ਆ।
ਮੈਂ ਪਛਾਣ ਲਿਆ ਮੁੰਡਾ ਮੇਰਾ ਫੇਸਬੁੱਕ ਤੇ ਹੈਗਾ।
ਮੈਂ ਪਛਾਣ ਲਿਆ, ਸਾਈਕਲ ਚੱਕਿਆ ਸੀਗਾ ਮੈਂ।
ਹਾਂ ਹਾਂ,
ਮੈਨੂੰ ਪਛਾਣ ਲਿਆ।
ਇਹ ਬਾਈ ਜੀ ਅਮਨ ਜੀ ਆ, ਕਿਹੜੀ ਜਗ੍ਹਾ ਤੋਂ ਤੁਸੀਂ?
ਕਰਾਰੀ ਤੋਂ।
ਕਰਾਲੀ ਤੋਂ ਨਾ?
ਮੋਹਾਲੀ, ਮੋਹਾਲੀ।
ਮੋਹਾਲੀ ਤੋਂ। ਬਾਈ ਜੀ ਮੋਹਾਲੀ ਤੋਂ। ਮੈਂ ਵੀ ਬੁਲਟ ਤੇ ਜਾ ਰਹੇ ਸੀ, ਪਛਾਣ ਲੱਗੇ ਘੁਮੱਕੜ ਮਿਲਣ ਜਾ ਰਹੇ ਆ। ਠੀਕ ਹੈ ਬਾਈ, ਮਿਲਦੇ ਆ ਉੱਥੇ। ਇਹਨਾਂ ਨੇ ਕਿਸੇ ਨੂੰ ਪਿਕ ਕਰਨਾ ਨਾਲ, ਫੇਰ ਇੱਥੇ ਚੱਲਦੇ ਆ ਅੱਗੇ।
ਉਹ ਗੱਡੀਆਂ ਦਾ ਵਿੱਚ ਜਾਣ ਕੇ ਫਸਾਈ ਜਾਂਦਾ ਸੀ।
ਤੇ ਲੋ ਜੀ ਬਾਈ, ਡੇਢ ਵਜੇ ਦਾ ਟਾਈਮ ਹੋ ਗਿਆ ਤੇ ਟ੍ਰੈਫਿਕ ਰਸ਼ ਬਹੁਤ ਜ਼ਿਆਦਾ ਅੱਜ ਸਾਰੇ ਪਾਸੇ, ਤਾਂ ਕਰਕੇ ਥੋੜਾ ਟਾਈਮ ਸਾਨੂੰ ਜ਼ਿਆਦਾ ਲੱਗ ਰਿਹਾ। ਤੇ ਹੁਣ ਇੱਥੇ ਲੋਕੇਸ਼ਨ ਦੇਖੀ, ਇੱਕ ਬਰਿਸਟਾ ਮਿਲਿਆ ਸਾਨੂੰ, ਇੱਥੇ ਬ੍ਰੇਕ ਲੈਂਦੇ ਕੁਝ ਖਾਣੇ। ਹਾਂਜੀ ਜੀ, ਚਲੀਏ।
ਰਸ਼ ਹੁੰਦਾ ਕਿ ਅੱਜ ਕੋਈ ਜ਼ਿਆਦਾ ਹੀ ਹੈ, ਟ੍ਰੈਫਿਕ ਜੈਮ ਬਹੁਤ।
ਲਓ ਜੀ, ਬਰਿਸਟਾ 'ਚ ਆਪਾਂ ਨੇ ਬ੍ਰੇਕ ਲਈ ਹੈ ਦਸ ਪੰਦਰਾਂ ਮਿੰਟ ਦੀ, ਕੌਫੀ ਵਗੈਰਾ ਪੀ ਕੇ ਫਿਰ ਆਪਾਂ ਅੱਗੇ ਹੁਸ਼ਿਆਰਪੁਰ ਦੇ ਨੇੜੇ ਤੇੜੇ ਪਹੁੰਚਣ ਵਾਲੇ ਹਾਂ। ਲਓ ਜੀ, ਪੰਦਰਾਂ ਵੀਹ ਮਿੰਟ ਦੀ ਬ੍ਰੇਕ ਲਈ ਇੱਥੇ ਬਰਿਸਟਾ 'ਚ, ਤੇ ਹੁਸ਼ਿਆਰਪੁਰ ਤਕਰੀਬਨ ਆਪਾਂ ਐਂਟਰ ਹੋਣ ਹੋਣ ਵਾਲੇ ਹਾਂ, ਦੋ ਕਿਲੋਮੀਟਰ ਰਹਿ ਗਿਆ। ਤੇ ਉਸ ਤੋਂ ਚਾਲੀ ਪੰਤਾਲੀ ਕਿਲੋਮੀਟਰ ਜਿਹੜਾ Kukanet ਦੇ ਜੰਗਲ ਹੈ, ਉਸ ਉਸ ਪਾਸੇ ਆਪਾਂ ਨੇ ਜਾਣਾ ਹੈ। ਤੇ ਆਪਣੀ ਜਿਹੜੀ ਹੈ ਪੰਜਵੀਂ ਘੁਮੱਕੜ ਮਿਲਣੀ ਹੈ, ਉੱਥੇ ਆਪਾਂ ਜਾ ਕੇ ਇੱਕ ਸੌ ਸੱਤਰ ਇੱਕ ਸੌ ਅੱਸੀ ਬੰਦੇ ਅੱਜ ਆਪਾਂ ਇਕੱਠੇ ਹੋਣੇ ਆ।
ਇਹ ਹੁਸ਼ਿਆਰਪੁਰ ਆ, ਹੁਣ ਆਪਾਂ ਆ ਗਏ ਮੇਨ ਹੁਸ਼ਿਆਰਪੁਰ 'ਚ ਤੇ ਇੱਥੇ ਠੇਕੇ ਕੋਲ ਖੜੇ ਆ ਤੇ ਬਾਈ ਨੇ ਜਿਹੜੇ ਯਾਰ ਮਿੱਤਰ ਉਹਨਾਂ ਵਾਸਤੇ ਪੰਜ ਸੱਤ ਬੋਤਲਾਂ ਦਾਰੂ ਦੀਆਂ ਲੈ ਲਈਆਂ। ਹੁਣ ਇੱਥੋਂ Kukanet ਦੇ ਜੰਗਲਾਂ ਵੱਲ ਨੂੰ ਆਪਾਂ ਲੋਕੇਸ਼ਨ ਲਾ ਕੇ ਜਾਣ ਲੱਗੇ ਆ। ਤੀਹ ਪੈਂਤੀ ਕਿਲੋਮੀਟਰ ਲੋਕੇਸ਼ਨ ਦਿਖਾ ਰਿਹਾ, ਇੱਕ ਜਾਂ ਡੇਢ ਘੰਟਾ ਆਪਾਂ ਨੂੰ ਉੱਥੇ ਪਹੁੰਚਣ ਨੂੰ ਲੱਗ ਜਾਣਾ। ਤੇ ਘੁਮੱਕੜ ਮਿਲਣੀ ਬਾਰੇ ਬਾਈ ਗੱਲਬਾਤ ਆਪਾਂ ਕਰਨੀ ਹੈ। ਘੁਮੱਕੜ ਮਿਲਣੀ ਇਹ ਪੰਜਵੀਂ ਹੈ। ਘੁਮੱਕੜ ਮਿਲਣੀ ਦਾ ਮਤਲਬ ਹੁੰਦਾ ਘੁਮੱਕੜ ਜਿਹੜੇ ਘੁੰਮਦੇ ਫਿਰਦੇ ਰਹਿੰਦੇ ਆ, ਟਰੈਵਲ ਕਰਦੇ ਆ, ਉਸ ਤਰ੍ਹਾਂ ਦੇ ਬੰਦੇ ਜਿਹੜੇ ਹੈਗੇ ਉੱਥੇ ਅੱਜ ਆ ਰਹੇ ਆ ਤੇ ਮਿਲਣੀ ਯਾਨੀ ਕਿ ਉਹਨਾਂ ਦੀ ਮੀਟਿੰਗ ਹੋਣੀ ਹੈ, ਇੱਥੇ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਹੈ ਤੇ ਆਪਣੀਆਂ ਹੋਰ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਹੈ। ਲਓ ਜੀ, ਇੱਥੇ ਸਾਨੂੰ ਇੱਕ ਦੋ ਯਾਰ ਵੈਲੀ ਹੋਰ ਮਿਲ ਗਏ ਜਿਹੜੇ ਸਾਡੇ ਨਾਲ ਉੱਥੇ ਜਾ ਰਹੇ ਹੈ। ਤੇ ਇਸ ਲੋਕੇਸ਼ਨ ਤੇ ਆ ਕੇ ਆਪਾਂ ਨੇ ਇਸ ਸਾਈਡ ਨੂੰ ਮੁੜਨਾ ਤੇ ਤਕਰੀਬਨ ਤੇਰਾਂ ਚੌਦਾਂ ਕਿਲੋਮੀਟਰ ਰਹਿ ਗਿਆ ਢੋਲਵਾਹਾ। ਤੇ ਢੋਲਵਾਹਾ ਤੋਂ ਅੱਗੇ ਆਪਾਂ ਲੋਕੇਸ਼ਨ ਲਾਉਂਦੇ ਹਾਂ Kukanet ਦੇ ਜੰਗਲ, ਜਿੱਥੇ ਆਪਾਂ ਨੇ ਅੱਜ ਜਾਣਾ ਹੈ ਤੇ ਘੁਮੱਕੜ ਮਿਲਣੀ 'ਚ ਸ਼ਾਮਲ ਹੋਣਾ ਹੈ। ਤੇ ਲੋ ਜੀ, ਆਪਾਂ ਢੋਲਬਾਹਾ ਪਹੁੰਚ ਗਏ। ਢੋਲਬਾਹਾ ਤੋਂ ਅੱਗੇ ਇੱਥੇ ਆਪਾਂ ਨੂੰ ਲੋਕੇਸ਼ਨ ਮਿਲੀ ਹੈ ਸੜਕ ਤੇ ਘੁਮੱਕੜ ਮਿਲਣੀ ਦੀ। ਢੋਲਬਾਹਾ ਤੋਂ ਹੁਣ ਆਪਾਂ ਇੱਥੇ ਆਪਣਾ ਅੱਗੇ ਮੁੜੇ ਆ ਤੇ ਅੱਗੇ ਜਾ ਕੇ ਅਗਲੀ ਅਗਲੀ ਲੋਕੇਸ਼ਨ ਹੈ ਉਹ ਚੈੱਕ ਕਰਦੇ ਆ ਜਾ ਕੇ।
ਬਹੁਤ ਵਧੀਆ ਮੌਸਮ।
ਇਹ ਆ ਗਿਆ ਪੂਰਾ ਜੰਗਲੀ ਏਰੀਆ, ਪਹਾੜ ਜਿੱਥੇ ਦਰਖਤ ਵਗੈਰਾ ਬਣੇ ਹੋਏ ਆ। ਢੋਲਬਾਹਾ ਤੋਂ ਸ਼ੁਰੂ ਹੋ ਜਾਂਦੇ ਆ, ਅਲੱਗ-ਅਲੱਗ ਰਸਤੇ ਆ ਅੱਗੇ Kukanet ਦੇ ਜੰਗਲਾਂ ਤੱਕ ਜਾਣ ਲਈ।
ਮੈਂ ਇੱਥੇ ਘੱਟੋ ਘੱਟ ਪੱਚੀ ਸਾਲ ਬਾਅਦ ਆਇਆ।
ਮੋਰ ਉੜ ਗਿਆ।
ਉੜ ਗਿਆ।
ਜੰਗਲੀ ਏਰੀਆ ਇੱਥੇ ਬਾਈ ਕੁਝ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਮੋਰ ਹੋ ਗਏ ਜਾਂ ਦੇਸੀ ਮੁਰਗੇ ਹੋ ਗਏ, ਹਿਰਨ ਵਗੈਰਾ ਵੀ ਹੁੰਦੇ ਬਾਈ ਇੱਥੇ।
ਹਾਂਜੀ ਹਾਂਜੀ।
ਹਿਰਨ ਵਗੈਰਾ ਵੀ ਇੱਥੇ ਦੇਖਣ ਨੂੰ ਮਿਲ ਸਕਦੇ। ਗਿਆ ਮੋਰ, ਇਹ ਇਹ ਜਾ ਰਿਹਾ।
ਉਹ ਨੀਚੇ ਗਿਆ।
ਠੀਕ ਹੈ ਜੀ, ਕੋਈ ਨਹੀਂ, ਚਲੋ ਥੋੜਾ ਜਿਹਾ ਮੈਂ ਸ਼ੀਸ਼ਾ ਖੋਲ ਕੇ ਬਣਾ ਲਵਾਂ ਜੀ।
ਬਣਾਓ ਜੀ।
ਆ ਲੋ ਜੀ ਬਾਈ, ਬਾਹਰ ਦਾ ਨਜ਼ਾਰਾ ਸ਼ੀਸ਼ਾ ਖੋਲ ਕੇ ਆਪਾਂ ਬਣਾ ਰਹੇ ਹਾਂ ਕਲਿੱਪ। ਇਸ ਤਰ੍ਹਾਂ ਕਰਕੇ ਆ ਸਾਰਾ ਰਸਤੇ ਦੇ ਪਾਣੀ ਉਹ ਪਾਣੀ, ਨੈਚੁਰਲ ਪਾਣੀ ਹੈ, ਕੁਦਰਤੀ ਪਾਣੀ। ਤੇ ਆ ਦਰਖਤ ਦਰਖਤ ਦੇਖ ਲਓ, ਜੰਗਲੀ ਏਰੀਆ ਸਾਰਾ, ਬਾਂਸ ਦੇ ਦਰਖਤ ਲੱਗੇ ਹੋਏ ਵੱਡੇ ਵੱਡੇ ਤੇ ਛੋਟੇ ਛੋਟੇ ਮਿੱਟੀ ਦੇ ਪਹਾੜ। ਤੇ ਰੁਕਣ ਲਈ, ਰਹਿਣ ਲਈ ਪ੍ਰਾਈਵੇਟ ਗੈਸਟ ਹਾਊਸ ਬਣੇ ਹੋਏ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇੱਥੇ ਰੁਕ ਸਕਦੇ ਹੋ ਤੁਸੀਂ, ਸਟੇ ਵੀ ਕਰ ਸਕਦੇ ਆ। ਕਾਰ ਦੀ ਐਂਟਰੀ ਇੱਥੇ ਸਾਢੇ ਤਿੰਨ ਸੌ ਰੁਪਏ ਹੁੰਦੀ ਹੈ, ਜਿੱਥੋਂ ਆਪਾਂ ਹੁਣ ਆ ਰਹੇ ਹਾਂ। ਐਂਟਰੀ ਕਰਵਾ ਕੇ ਸਾਢੇ ਤਿੰਨ ਸੌ ਫੀਸ ਦੇ ਕੇ ਆ ਸਕਦੇ। ਮੋਟਰਸਾਈਕਲ ਦੀ ਐਂਟਰੀ ਸੌ ਰੁਪਏ ਹੈ।
ਇਹ ਆ ਗਏ ਬਾਈ ਥਾਰ ਵਾਲੇ Off-roading ਕਰਨ। ਥਾਰ ਗਰੁੱਪ ਹੈ ਸਾਰਾ। ਆਹ ਦੇਖੋ, ਰੈੱਡ ਕਲਰ ਦੀ ਥਾਰ ਹੈ kukanet.
ਦਸ ਸਾਲ ਚਾਰ।
ਕੁਛ ਅੱਗੇ ਵੀ ਆ ਰਹੀਆਂ ਥਾਰਾਂ ਤਿੰਨ ਚਾਰ।
ਹਾਂ, ਉਹ
ਹੂੰ ਆ ਪੂਰਾ ਜੰਗਲੀ ਏਰੀਆ ਦੇਖੋ, ਪੂਰਾ ਬਾਂਸ ਉੱਪਰ ਤੱਕ ਆਪਸ ਵਿੱਚ ਇਕੱਠੇ ਹੋਏ, ਪੂਰਾ ਛਾਂ ਹੋਈ ਵੀ ਹੈ, ਪੂਰਾ ਜੰਗਲੀ ਏਰੀਆ ਬਣਿਆ ਹੋਇਆ ਹੈ। ਸਾਰੀ ਇੱਥੇ Off-roading ਵਾਲੀ ਜਗ੍ਹਾ ਹੈ।
ਬੜਾ ਮੁਲਕ ਆਇਆ ਹੋਇਆ ਤੇ।
ਇਹ ਛੱਬੀ ਆ ਗਈ।
ਛੱਬੀ ਨੰਬਰ ਐਕਟਿਵਾ ਤੇ ਵੀ ਆਇਆ ਬਾਈ ਹੈ।
ਹਾਂਜੀ।
ਆ ਦੇਖੋ ਜੀ, ਅੱਗੇ ਆ ਗਈ ਜੰਗਲੀ ਮੱਝ। ਘੁਮੱਕੜ ਮਿਲਣੀ ਦੇ ਆ ਗਏ ਆਪਾਂ ਨੇੜੇ। ਉਹ ਸਾਹਮਣੇ ਗੱਡੀਆਂ ਖੜੀਆਂ ਐ। ਲੋਕੇਸ਼ਨ ਤੇ ਪਹੁੰਚ ਗਏ ਆਪਾਂ, ਘੁਮੱਕੜ ਮਿਲਣੀ ਦੀ ਲੋਕੇਸ਼ਨ ਆ। ਸਾਰੀਆਂ ਪਹਾੜੀਆਂ ਨੀਚੇ ਨਾਲ ਨਾਲ ਸੁਰੰਗਾਂ ਵੀ ਬਣੀਆਂ ਹੋਈਆਂ ਛੋਟੀ ਛੋਟੀਆਂ, ਤੇ ਇੱਥੇ ਗੱਡੀਆਂ ਪਾਰਕਿੰਗ ਵਗੈਰਾ ਲੱਗੀ ਹੋਈ ਹੈ ਸਾਰੀ। ਲੋ ਬਾਈ, ਪਹੁੰਚ ਗਏ ਆਪਾਂ ਲੋਕੇਸ਼ਨ ਤੇ। ਆ ਸਾਰੀਆਂ ਇੱਥੇ ਗੱਡੀਆਂ ਪਾਰਕ ਵਗੈਰਾ ਲੱਗੀਆਂ ਹੋਈਆਂ ਸਾਰੀਆਂ ਇੱਥੇ। ਤੇ ਆਪਾਂ ਇੱਥੇ ਗੱਡੀ ਬਾਈ ਨੇ ਤਲਵਿੰਦਰ ਬੈਦਵਾਨ ਬਾਈ ਨਾਲ ਆਪਾਂ ਆਏ ਆ। ਗੱਡੀ ਫੋਰਚੂਨਰ ਇੱਥੇ ਬਾਈ ਨੇ ਸਾਈਡ ਤੇ ਲਾ ਦੀ, ਪਾਰਕ ਕਰਤੀ। ਤੇ ਇੱਥੇ ਉਹ ਸਾਰਾ ਪ੍ਰੋਗਰਾਮ ਚੱਲ ਰਿਹਾ ਉੱਪਰ ਘੁਮੱਕੜ ਮਿਲਣੀ ਦਾ। ਬਾਕੀ ਹੁਣ ਆਪਾਂ ਜਾਂਦੇ ਆ, ਯਾਰਾਂ ਦੋਸਤਾਂ ਨੂੰ ਮਿਲਦੇ ਆ। ਆਪਣੇ ਯਾਰ ਦੋਸਤ ਜਿਵੇਂ ਹੈ ਬਠਿੰਡੇ ਤੋਂ ਵੀ ਆਏ ਆ ਆਪਣੇ ਯਾਰ ਮਿੱਤਰ ਇੱਥੇ, ਉਹਨਾਂ ਨੂੰ ਵੀ ਮਿਲਦੇ ਆ। ਤੇ ਟੈਂਟ ਵਗੈਰਾ ਲਾ ਕੇ ਫਿਰ ਰੁਕਣ ਦਾ, ਰਹਿਣ ਦਾ ਵੀ ਇੱਥੇ ਪ੍ਰੋਗਰਾਮ ਹੋਊਗਾ। ਲੋ ਜੀ, ਆਪਾਂ ਪਹੁੰਚ ਗਏ ਆ ਜੀ Kukanet ਦੇ ਜੰਗਲਾਂ 'ਚ। ਤੇ ਸਵੇਰੇ ਨੌ ਵਜੇ ਚਲੇ ਸੀ ਆਪਾਂ ਜੀਰਕਪੁਰ ਤੋਂ, ਤਲਵਿੰਦਰ ਬਾਈ ਨਾਲ ਆਪਾਂ ਜੀਰਕਪੁਰ ਤੋਂ ਆਏ ਹਾਂ। ਤੇ ਹੁਣ ਆਪਾਂ ਪਹੁੰਚੇ ਇੱਥੇ ਤਿੰਨ ਵੱਜ ਕੇ ਚਾਲੀ ਮਿੰਟ ਆ, ਤਕਰੀਬਨ ਕਹਿ ਲਓ ਚਾਰ ਵਜੇ ਦਾ ਸਮਾਂ ਹੋ ਗਿਆ। ਰਸਤੇ 'ਚ ਟ੍ਰੈਫਿਕ ਜਾਮ, ਭੀੜ ਭੜੱਕਾ ਜ਼ਿਆਦਾ ਮਿਲਣ ਕਰਕੇ ਆਪਾਂ ਨੂੰ ਟਾਈਮ ਥੋੜ੍ਹਾ ਵੱਧ ਲੱਗ ਗਿਆ। ਵੈਸੇ ਆਪਣੀ ਲੋਕੇਸ਼ਨ ਤੋਂ ਇੱਕ ਸੌ ਅੱਸੀ ਕਿਲੋਮੀਟਰ ਦਾ ਹੈਗਾ ਫਾਸਲਾ ਸੀਗਾ Kukanet ਦੇ ਜੰਗਲਾਂ ਦਾ। ਤੇ ਰਸਤੇ 'ਚ ਇੱਕ ਦੋ ਵਾਰ ਆਪਾਂ ਨੇ ਬ੍ਰੇਕ ਵੀ ਲਈ ਹੈ, ਤਾਂ ਕਰਕੇ ਵੀ ਟਾਈਮ ਲੱਗ ਗਿਆ। ਤੇ ਰਸਤੇ 'ਚ ਭੀੜ ਭੜੱਕਾ, ਟ੍ਰੈਫਿਕ ਜ਼ਿਆਦਾ ਸੀ।